ਹਾਂਜੀ, ਹੋਰ ਸੁਣਾਓ ਦੋਸਤੋ, ਕਿੱਦਾਂ ਕੀ ਹਾਲ ਚਾਲ ਹੈ ਜੀ? ਸਾਡੇ ਟੋਲੂ ਜੀ ਪਹੁੰਚ ਚੁੱਕੇ ਆ ਬਾਘਾ ਪੁਰਾਣਾ।
ਹਾਂਜੀ।
ਬੱਲੇ ਬੱਲੇ ਬੱਲੇ, ਉਧਰੋਂ ਸਾਡਾ ਭਰਾ ਆਇਆ ਦੁਬਈ ਚੋਂ, ਹਨਾ?
ਹਾਂਜੀ।
ਇਹ ਬੱਚਾ ਸਾਡਾ ਕਹਿੰਦਾ ਯਾਰ ਦੁਬਈ 'ਚ ਬਹੁਤ ਯਾਦ ਕਰਦੇ ਆ ਤੈਨੂੰ। ਮੈਂ ਕਿਹਾ ਕਮਲਿਆ ਨਾਲ ਹੀ ਲੈ ਚੱਲ, ਹੋਰ ਕੀ ਆ। ਪਰ ਸਾਡਾ ਮੈਂ ਕਿਹਾ ਭੋਜਨ ਲਿਜਾਣਾ ਪਊ ਨਾਲ, ਔਖਾ, ਤੂੜੀ ਵਾਲੇ ਭੁੰਗ ਵਾਂਗੂ ਨਾਲ ਟਰਾਲੀ ਜਾਂਦੀ ਹੈ।
ਹਾਂਜੀ।
ਇਕੱਲੇ ਸੰਤ ਨਹੀਂ ਜਾਂਦੇ, ਸੰਤਾਂ ਦੇ ਨਾਲ ਰਾਸ਼ਨ ਵੀ ਜਾਂਦਾ।
ਹਾਂਜੀ ਹਾਂਜੀ।
ਫੇਰ ਸੰਤ ਜਾ ਕੇ ਕਿਤੇ ਪ੍ਰਗਟ ਹੁੰਦੇ ਆ। ਤੇ ਨਹੀਂ ਜੇ ਸੰਤਾਂ ਨੂੰ ਉਹੀ ਲੈ ਗਏ ਕੱਲਿਆਂ ਨੂੰ, ਸੰਤਾਂ ਨੇ ਜਹਾਜ਼ ਧੋਣ ਵਾਲਾ ਕਰ ਦੇਣਾ ਹੈ।
ਹਾਂ, ਸਹੀ ਗੱਲ ਹੈ।
ਸੰਤਾਂ ਨੂੰ ਮੋਗ ਲੱਗ ਜਾਣੀ ਡਰਿਆਂ ਨੂੰ।
ਹਾਂਜੀ।
ਕੱਲ ਮੈਂ ਬੱਸ 'ਤੇ ਚੜ ਗਿਆ, ਇੱਕ ਬੱਸ 'ਚ ਮੂਹਰੇ ਮੁੰਡਾ ਖੜਾ, ਉਹਨੇ ਮਗਰਲੇ ਨੂੰ ਆਵਾਜ਼ ਮਾਰੀ, ਉਹ ਕਹਿੰਦਾ ਮੈਰੀ ਥੱਲੇ ਆ ਜਾ।
ਹਾਂਜੀ।
ਭਾਈ ਉਹਨੇ ਮੈਰੀ ਕਿਹਾ, ਬੱਸ ਸਾਰੀ ਹੱਸ ਪਈ।
ਹਾਂਜੀ।
ਉਹ ਮੈਂ ਕਿਹਾ ਅੜੀ ਕੀ ਕਿਹਾ ਓਏ?
ਹਾਂ।
ਕਹਿੰਦਾ ਕੁਛ ਨਹੀਂ, ਮੈਂ ਤਾਂ ਮੇਰੇ ਨਾਲ ਦੇ ਮੁੰਡੇ ਦਾ ਨਾਂ ਮੈਰੀ ਹੈ।
ਹਾਂਜੀ।
ਤੇ ਇੱਕ ਬੇਬੇ, ਮੈਂ ਕਿਹਾ ਬੇਬੇ ਤੂੰ ਕਿਉਂ ਹੱਸੀ? ਕਹਿੰਦੇ ਮੈਂ ਜਾ ਕੇ ਕਿ ਬਹੁਤ ਪਾਕਿਸਤਾਨ ਵਾਲੇ ਮੈਰੀ ਦੀ ਗੱਲ ਕਰਦਾ।
ਅੱਛਾ।
ਮੈਂ ਕਿਹਾ ਹਾਏ ਬੇਬੇ ਤੂੰ ਵੀ ਜਾਣਦੀ ਆ ਉਹਨੂੰ?
ਹਾਂ
ਕਹਿੰਦੀ ਹਾਂ। ਮੈਂ ਕਿਹਾ ਹਾਏ ਓ ਮੈਰੀ ਤੇਰਾ ਬੇੜਾ ਬਹਿ ਜੇ ਤੇਰਾ, ਸਾਡੇ ਵੀ ਕੱਲੇ ਕੱਲੇ ਘਰ ਚ ਵੜ ਗਿਆ ਕਿ ਕੁੱਤਿਆ।
ਹਾਂ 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 ਹਾਂ।
ਮੈਂ ਕਿਹਾ ਹੁਣ ਇੱਥੇ ਵੋਟਾਂ 'ਚ ਖੜ ਜਾ, ਹੈਂ, ਬੰਦਾ ਪਾਵੇ ਨਾ ਪਾਵੇ ਬੁੜੀ ਲਾਜ਼ਮੀ ਵੋਟ ਪਾਊ ਤੈਨੂੰ, ਤੂੰ ਜਿੱਤ ਜਾਣਾ, ਤੂੰ ਵਜ਼ੀਰੇ ਆਜਮ ਬਣ ਜਾਣਾ।
ਸਹੀ ਗੱਲ ਹੈ ਜੀ। ਹਾਂ, ਆਹੋ, ਸਹੀ ਗੱਲ ਹੈ ਜੀ। ਹਾਂਜੀ ਹਾਂਜੀ। ਸਹੀ ਗੱਲ ਹੈ ਜੀ।
ਕੰਜਰ ਦੇ ਇੱਕੇ ਸ਼ੈ ਦੇ ਸਿਰ ਤੇ ਬਣ ਗਿਆ ਤੂੰ, ਹੈਂ।
ਹਾਂਜੀ ਹਾਂਜੀ।
ਕੋਈ ਲੋਕ ਕਿਵੇਂ ਪਾਪੂਲਰ ਹੁੰਦੇ ਆ ਕਿਵੇਂ, ਪਰ ਹੁਣ ਤਾਂ ਦੁਨੀਆ ਤੇ ਕਹਿੰਦੇ ਮੈਰੀ ਮੈਰੀ ਹੋਈ ਪਈ।
ਮਰੀ ਮਰੀ ਹੋਈ ਪਈ ਹੈ ਜੀ।
ਅਮਰੀਕਾ ਵਾਲਿਆਂ ਦੇ ਜਹਾਜ਼ ਮਟਰ ਆਉਂਦੇ ਆ, ਕਹਿੰਦੇ ਚੱਕ ਕੇ ਲੈ ਜਾਣਾ ਮੈਰੀ, ਕਹਿੰਦੇ ਇਹਨੂੰ ਫਿਲਮਾਂ 'ਚ ਰੋਲ ਦੇਵਾਂਗੇ, ਇੱਥੇ ਗੁਪਤ ਫਿਲਮਾਂ ਬਣਦੀਆਂ।
ਹਾਂਜੀ। ਫਿਲਮਾਂ ਜੀ। ਹਾਂਜੀ।
ਮੈਂ ਕਿਹਾ ਕੰਜਰ ਦੇ ਵੇਖਿਓ, ਮੈਂ ਕਿਹਾ ਇਹਦਾ ਪਾਕਿਸਤਾਨ ਨੇ ਨਹੀਂ ਛੱਡਣਾ।
ਹਾਂਜੀ।
ਬੁੜੀਆਂ ਨੇ ਕਹਿਣਾ ਜੇ ਪ੍ਰਧਾਨ ਮੰਤਰੀ ਬਣਾਤਾ ਇਹਨੇ ਤਾਂ ਆਪਦੇ ਵਰਗੇ ਬੰਦੇ ਰੱਖਣੇ ਜਿਹੜੇ ਆਪ ਤੋਂ ਛੋਟੇ ਮਾਰ ਦੂ, ਵੀ ਤੁਸੀਂ ਕੱਲ ਨੂੰ ਨਿਆਂ ਨਹੀਂ ਕਰਨਾ ਭਾਈ ਪਤਨੀਆਂ ਨਾਲ, ਹਨਾ।
ਮਾਰ ਦੋ, ਸਹੀ ਗੱਲ ਹੈ ਜੀ। ਹਾਂਜੀ ਹਾਂਜੀ।
ਵੀ ਇਸ ਕਰਕੇ ਭਾਈ ਸਾਰਿਆਂ ਨੂੰ ਮੇਰੀ ਬੇਨਤੀ ਆ, ਖਾਰੂ ਨੂੰ ਵੀ, ਸਾਰੂ ਨੂੰ ਵੀ, ਸਾਰਿਆਂ ਨੂੰ ਵੀਡੀਓ ਸੈਂਡ ਕਰੋ, ਹੈਂ, ਪਰ ਰਹਿ ਨਾ ਜਾਵੇ ਕੋਈ।
ਹਾਂਜੀ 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 ਹਾਂਜੀ। ਹਾਂਜੀ।
ਤੇ ਵੀ ਮੇਰੀ ਅਸੀਂ ਨਾਰਾਜ਼ ਹਾਂ ਤੇਰੇ ਤੋਂ ਭਰਾ, ਤੂੰ ਸਾਰਾ ਨੀਵੀਆਂ ਹੀ ਪਵਾਤੀਆਂ ਸਾਰਿਆਂ ਦੀਆਂ, ਕੱਲਾ ਹੀ ਸ਼ੇਰ ਬਣਿਆ ਫਿਰਦਾ ਓਏ।
ਹਾਂਜੀ। ਸਹੀ ਗੱਲ ਹੈ, ਸਹੀ ਗੱਲ ਹੈ।
ਵੀਡੀਓ ਡਿਲੀਟ ਮਾਰ ਬੰਦੇ ਵਾਂਗੂ ਨਹੀਂ ਕੁੱਟਾਂਗੇ ਆ ਕੇ ਅਸੀਂ, ਹਨਾ ਬਈ।
ਹਾਂਜੀ ਹਾਂਜੀ ਹਾਂਜੀ।
ਸਾਡੇ ਤਾਂ ਸਾਡੇ ਵੀ ਜਾਣਨ ਲੱਗ ਗਏ ਬੱਚੇ ਬੱਚੇ ਬਾਬਾ, ਨਿੱਕੇ ਜਵਾਕ ਵੀਡੀਓ ਬਣਾਈ ਬੈਠੇ ਆ ਐਡੇ ਐਡੇ।
ਨਿੱਕੇ ਨਿੱਕੇ ਜਵਾਕ ਦੇ। ਹਾਂਜੀ ਹਾਂਜੀ ਹਾਂਜੀ। ਐਡੇ ਐਡੇ ਜੀ।
ਉਹ ਕਹਿੰਦਾ ਆਹ ਸਾਡੀ ਰਸੋਈ ਆ, ਆਹ ਸਾਡਾ ਫਲਾਨਾ, ਆਹ ਸਾਡੀ ਸਰੋਂ ਦੇ ਤੇਲ ਦੀ ਬੋਤਲ ਆ, ਆਹ ਮੇਰਾ ਮੈਰੀ ਆ।
ਹਾਂਜੀ ਹਾਂਜੀ।
ਲੈ ਮੈਂ ਕਿਹਾ ਇਹਨੂੰ ਕੀ ਪਤਾ ਮੈਰੀ ਕੌਣ ਹੈ।
ਮੈਰੀ ਕੌਣ ਆ, ਸਹੀ ਗੱਲ ਹੈ ਜੀ।
ਹਜੇ ਪੁੱਤ ਮੈਂ ਕਿਹਾ ਤੂੰ ਅਸਲੀ ਮੈਰੀ ਦਾ ਰੋਲ ਨਹੀਂ ਵੇਖਿਆ, ਨਹੀਂ ਤੂੰ ਮੋਲ ਫੋਨ ਸੱਟ ਕੇ ਭੱਜ ਜਾਣਾ।
ਹਾਂਜੀ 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 ਹਾਂਜੀ।
ਹੈਂ, ਮੈਰੀ ਤਾਂ ਐ ਆਉਂਦਾ ਜਿਵੇਂ ਮੂਹਰੇ ਘੋੜੇ ਆਉਂਦੇ ਤੇ ਖੜੱਪ ਚੂੰ ਖੜੱਪ ਖੜੱਪ ਚੂੰ ਖੜੱਪ।
ਹਾਂਜੀ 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 ਹਾਂਜੀ।
ਹੈਂ, ਮੈਰੀ ਬਹੁਤ ਕੁੱਤਾ ਬੰਦਾ ਬਈ ਓਏ, ਬਚ ਕੇ ਰਹੋ।
ਸਹੀ ਗੱਲ ਹੈ ਜੀ।
ਜਿਵੇਂ ਉਹਨੇ ਤਾਰ ਨੇ ਸੁਣਾਈ ਸੀ ਚੱਕਰ ਵਾਲੇ ਨੇ ਗੱਲ, ਕਹਿੰਦਾ ਇੱਕ ਬੇਬੇ ਸਾਡੀ ਕਹਿੰਦਾ ਕਿ ਗੁੜ ਲੈਣ ਗਈ ਚੱਕਰ, ਪੁਰਾਣੇ ਸਮਿਆਂ 'ਚ ਦੂਰ ਜਾਂਦੇ ਨਾ, ਜਗਰਾਉਂ ਉੱਠ ਗਈ ਚੱਕਰ ਤੋਂ, ਉਹਨੇ ਦੋ ਕਿਲੋ ਗੁੜ ਲਿਆ, ਕਹਿੰਦਾ ਉਧਰੋਂ ਉਹਨੂੰ ਸਾਡੇ ਪਿੰਡ ਦਾ ਕਮਲੀ ਦਿਸ ਗਿਆ।
ਹਾਂਜੀ ਹਾਂਜੀ।
ਉਹ ਕਹਿੰਦੀ ਵੀ ਭਾਈ ਮੈਨੂੰ ਲੈ ਜਾ ਬਿਠਾ ਕੇ, ਪੁੱਤ ਪਿੰਡ ਨੂੰ ਚੱਲਿਆ। ਕਹਿੰਦਾ ਹਾਂ ਬੇਬੇ ਆ ਜਾ ਬਹਿ ਜਾ, ਆ ਲਫਾਫਾ ਜਿਹਾ ਫੜਾ ਦੇ।
ਹਾਂਜੀ। ਹਾਂਜੀ।
ਉਹਨਾਂ ਕਹਿੰਦਾ ਇਹ 'ਚ ਕੀ ਹੈ?
ਹਾਂਜੀ।
ਇਹ ਤਾਂ ਕਹਿੰਦੀ ਗੁੜ ਆ, ਫੜਾ। ਟੋਕਰੀ 'ਚ ਰੱਖ ਲਿਆ।
ਥੋੜੀ ਜੀ ਬਾੜ ਜਾਵੇ, ਰੋੜੀ ਕੱਢੇ ਖਾ ਜੇ, ਰੋੜੀ ਕੱਢੇ ਖਾ ਜੇ, ਡੱਲੇ ਵਾਲੇ ਪੁਲ ਤੱਕ ਦੋ ਕਿਲੋ ਗੁੜ ਖਾ ਗਿਆ ਉਹ।
ਹਾਂ ਜੀ, ਖਾ ਗਏ, ਸਹੀ ਗੱਲ।
ਕਹਿੰਦਾ ਬੇਬੇ, ਕਹਿੰਦਾ ਹੁਣ ਟ੍ਰੇਨ ਖੜ ਗਈ। ਕਹਿੰਦੀ ਕਿਉਂ? ਕਹਿੰਦਾ ਕੋਲੇ ਮੁੱਕ ਗਏ।
ਹਾਂ ਜੀ, ਹਾਂ ਜੀ,
ਕਹਿੰਦੀ ਕੋਲੇ ਕਿਹੜੇ ਮੁੱਕ ਗਏ? ਕਹਿੰਦਾ ਗੁੜ ਜਿਹਾ ਮੁੱਕ ਗਿਆ ਤੇਰਾ। ਕਹਿੰਦੀ ਹਰਾਮ ਦਿਆ, ਮੈਂ ਤਾਂ ਪਿੰਡੋਂ ਇਹੀ ਲੈਣ ਆਈ ਸੀ, ਤੂੰ ਖਾ ਵੀ ਗਿਆ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ,
ਕਹਿੰਦਾ ਗੁੜ ਹੀ ਆ ਜਿਹੜਾ ਤੈਨੂੰ ਇੱਥੋਂ ਤੱਕ ਲਿਆਇਆ।
ਇੱਥੋਂ ਤੱਕ ਕਰ ਲਿਆ ਸਹੀ ਗੱਲ ਹੈ।
ਕਹਿੰਦਾ ਹੁਣ ਇੱਥੋਂ ਹੋਰ ਲੈ ਗਾ, ਪਿੰਡ ਲੈ ਜੂ।
ਹਾਂ ਜੀ, ਹਾਂ ਜੀ, ਹਾਂ ਜੀ,
ਉਹ ਕਹਿੰਦੀ ਤੂੰ ਰਹਿਣ ਦੇ, ਮੈਂ ਤਾਂ ਭਾਈ ਮਗਰੋਂ ਬੱਸ ਤੇ ਆਜੂ, ਮੈਨੂੰ ਇੱਥੇ ਤਾਰ, ਮੈਂ ਦੁਬਾਰਾ ਗੁੜ ਲੈਣ ਜਾਨੀ ਆ।
ਹਾਂ ਜੀ, ਹਾਂ ਜੀ,
ਇਹੋ ਜਿਹੀਆਂ ਖੁਰਾਕਾਂ ਸੀ ਸਾਡੇ ਬੰਦਿਆਂ ਦੀਆਂ ਬਾਬਾ, ਇੰਨਾ ਖਾ ਜਾਂਦੇ ਸੀ।
ਹਾਂ ਜੀ, ਹਾਂ ਜੀ, ਹਾਂ ਜੀ, ਖਾ ਜਾਂਦੇ, ਸਹੀ ਗੱਲ ਹੈ ਜੀ।
ਇੱਕ ਬੰਦੇ ਦੀ ਗੱਲ ਸੁਣਾਈ ਉਹਨੇ, ਕਹਿੰਦਾ ਸਾਡੇ ਪਿੰਡ ਦਾ ਸ਼ਰਤ ਲਾ ਕੇ ਖਾ ਗਿਆ ਲੱਡੂ ਜਲੇਬੀਆਂ, ਸ਼ਰਤ ਲਾ ਕੇ ਕੰਜਰ ਦਾ।
ਹਾਂ ਜੀ,
ਬਸ ਕਹਿੰਦਾ ਫੇਰ ਕੰਜਰ ਦਾ ਜਦੋਂ ਉਲਟੀ ਆਵੇ, ਉਧਰੋਂ ਮਗਰ ਦੀ ਵੀ ਧਾਰ ਮਾਰੇ ਫਰ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ,
ਕਹਿੰਦਾ ਉਧਰੋਂ ਘਰ ਵਾਲੇ ਖੜੇ ਸਵਾਹ ਲਈ, ਉਹ ਉਲਟੀ ਤੇ ਸਵਾਹ ਮਾਰਨ। ਇੱਕ ਕਹਿੰਦਾ ਇੱਕ ਜਿਹੜਾ ਮਗਰ ਵੀ ਉਹ ਜੋ ਲੈ ਕੇ ਬੱਠਲ ਲੱਗੇ। ਕਿਉਂ? ਕਹਿੰਦਾ ਮਗਰ ਦੀ ਵੀ ਆਉਂਦਾ ਸਮਾਨ।
ਹਾਂ ਜੀ, ਹਾਂ
ਕਹਿੰਦਾ ਸੌਰੇ ਦੇ, ਉਹ ਕਹਿੰਦਾ ਚਾਰ ਸਵੇਰੇ ਸੁੱਟੋ ਸਵਾਹ ਇਹਦੇ।
ਹਾਂ ਜੀ, ਹਾਂ ਜੀ, ਹਾਂ ਜੀ,
ਸੂਣ ਵਾਲੀ ਮੱਝ ਵਾਂਗੂ ਸਵਾਹ ਹੀ ਸਵਾਹ ਕਰਤੀ ਉਹਦੇ ਦਾਲੇ ਕੰਜਰ ਦਿਆਂ ਨੇ। ਮੁੜ ਕੇ ਉਹਨੂੰ ਮੈਂ ਕਿਹਾ ਇਹਨੂੰ ਡੈੱਗ ਤੇ ਲੈ ਜਾਓ ਧੋਣ ਨੂੰ, ਹੁਣ ਇਹਦਾ ਕੀ ਧੋਤਾ ਜਾਣਾ ਇੱਥੇ ਭਰਾਵਾ ਘਰੇ।
ਸਹੀ ਗੱਲ, ਸਹੀ ਗੱਲ ਹੈ ਜੀ। ਹਾਂ ਜੀ, ਹਾਂ ਜੀ,
ਇੱਕ ਸਾਡੇ ਕੋਲੇ ਹੁੰਦਾ ਸੀ ਬਾਬਾ, ਮਰ ਗਿਆ ਉਹ, ਲਾਲਾ ਸੀ, ਚਾਰਾਂ ਬੰਦਿਆਂ ਜਿੰਨਾ ਮੋਟਾ ਹੋਊ ਉਹ।
ਅੱਛਾ ਜੀ, ਹਾਂ ਜੀ, ਹਾਂ ਜੀ,
ਉਹਨੇ ਐਂ ਤੁਰਨਾ ਐ, ਤੇ ਗੱਲ ਉਹਨੇ ਪਤਲੇ ਹੋਣ ਦੀ ਕਰਨੀ ਕਰਨੀ ਖਾਣ ਤੋਂ ਕੋਈ ਕੰਜਰ ਦੇ ਨੇ।
ਕੱਲੇ ਖਾਣ ਦੀ, ਹਾਂ ਜੀ, ਹਾਂ ਜੀ,
ਯਾਰ ਕਿਵੇਂ ਕੀ ਖਾਈਏ ਜਿਹਦੇ ਨਾਲ ਪਤਲੇ ਹੋਣਾ? ਮੈਂ ਕਿਹਾ ਗੱਲ ਤਾਂ ਖਾਣ ਦੀ ਕਰਦਾ, ਕਹਿੰਦੇ ਨਾ ਖਾਣ ਦੀ ਕਰੇ ਤਾਂ ਪਤਲਾ ਹੋਵੇਂ ਤੂੰ ਹੈਂ।
ਹਾਂ ਜੀ, ਹਾਂ ਜੀ, ਹਾਂ, ਨਾ ਖਾਣਾ, ਸਹੀ ਗੱਲ ਹੈ ਜੀ।
ਤੇ ਜੇ ਇੱਕ ਦਿਨ ਅਸੀਂ ਗਏ, ਕਹਿੰਦਾ ਹੁਣ ਆਪਾਂ ਡਾਈਟ ਤੇ ਹੋ ਗਏ। ਮੈਨੂੰ ਕਹਿੰਦਾ ਅਸੀਂ ਜਾਣਾ ਸੀ ਜੌੜੇ ਕੇ, ਉਹ ਰਹਿੰਦੇ ਹੁੰਦੇ ਸੀਗੇ ਇੱਥੇ ਮੋਗੇ ਦੇ ਨਾਲ ਹੀ, ਉੱਥੇ ਜਾਣਾ ਸੀ ਉਹਨਾਂ ਦੇ ਘਰੇ।
ਹਾਂ ਜੀ, ਹਾਂ ਜੀ, ਮੋਗੇ ਨਾਲ ਹੀ, ਹਾਂ ਜੀ, ਹਾਂ ਜੀ,
ਐਂ ਕਰੋ, ਕਹਿੰਦਾ ਬਲੱਡ ਲੈ ਲਓ ਬਲੱਡ।
ਹਾਂ ਜੀ,
ਮੈਂ ਕਿਹਾ ਜਾ ਬ੍ਰੈਡ ਫੜ ਲਿਆ ਉਦੋਂ ਤੇ ਆਂਡੇ ਫੜ ਲਿਓ। ਕਹਿੰਦਾ ਆਮਲੇਟ ਬਣਾਵਾਂਗੇ, ਆਂਡਿਆਂ ਦੀਆਂ ਕਹਿੰਦਾ ਦੋ ਟਰੇਆਂ ਫੜ ਲਿਆਓ, ਬ੍ਰੈਡ ਪੰਜ ਫੜ ਲਈ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਡੈਡ ਕਿਹੜੀ ਹੈ, ਸਹੀ ਗੱਲ ਹੈ ਜੀ।
ਕਹਿੰਦਾ ਮੈਂ ਕਿਹਾ ਇੰਨੇ ਕੀ ਕਰਨੇ ਆ, ਜਾਣੇ ਦਾ ਚਾਰ ਆ, ਤੁਹਾਨੂੰ ਤਾਂ ਮੈਂ ਇਕੱਲਾ ਹੀ ਖਾ ਜੂੰ। ਕਹਿੰਦਾ ਮੈਂ ਕਹਿੰਦਾ ਡਾਈਟ ਕਿਹੜੀ ਐ ਕੰਜਰ ਦੇ, ਡਾਈਟ ਕਿੱਥੇ ਐ?
ਹਾਂ ਜੀ,
ਸਾਡੇ ਨਾਲ ਹੀ ਜੱਸਾ ਭੈਣੀ ਵਾਲਾ ਜਿਹੜਾ ਰਾੜਾ ਸਾਹਿਬ ਕੌਡੀ ਖੇਡਦਾ, ਉਹ ਜੱਸਾ ਮੈਨੂੰ ਕਹਿੰਦਾ ਇਹਨੂੰ ਐਂ ਕਰੋ, ਇਹਨੂੰ ਪੰਜਾਂ ਪੰਜਾਂ ਦੇ ਛਿੱਕੇ ਖਵਾਓ, ਕਹਿੰਦੇ ਇਹਨੂੰ ਪੰਜ ਸੱਤ ਕਿੱਲੋ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ,
ਇਹਨੂੰ ਕਹਿ ਕਹਿੰਦਾ ਕੈਨੇਡਾ ਵਾਲ ਨੂੰ ਪਿੱਠ ਕਰਕੇ ਪੱਦ ਮਾਰ, ਭੈਣ ਦਾ ਯਾਰ ਅੱਧੇ ਘਰ ਢਾ ਦੂ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਸਹੀ ਗੱਲ ਹੈ ਜੀ।
ਕਹਿੰਦਾ ਇੰਨੇ ਪ੍ਰੈਸ਼ਰ ਨਾਲ ਜਾਣਗੇ ਇਹ ਹੈਂ। ਮੈਂ ਕਿਹਾ ਜਦੋਂ ਟੱਟੀ ਪਈ ਨਾ ਤੈਨੂੰ ਧੋਂਦਾ ਕਿਵੇਂ ਆ ਤੂੰ?
ਹਾਂ ਜੀ, ਹਾਂ ਜੀ, ਹਾਂ ਜੀ,
ਕਹਿੰਦਾ ਇਹ ਥੋੜੀ ਧੋਂਦਾ ਜੱਸਾ, ਕਹਿੰਦਾ ਘਰ ਦੇ ਪੈਪ ਮਾਰ ਦੇਣਗੇ ਦੂਰੋਂ ਖੜ ਕੇ ਵੀ ਧੋਤਾ ਗਿਆ ਹੋ ਜਾ ਖੜਾ ਹੈਂ।
ਹਾਂ ਜੀ, ਹਾਂ ਜੀ, ਹਾਂ ਜੀ, ਧੋਤਾ ਗਿਆ, ਸਹੀ ਗੱਲ ਹੈ ਜੀ।
ਤੇ ਮੈਂ ਕਿਹਾ ਜਿੱਦੇ ਮਰ ਗਿਆ ਤੈਨੂੰ ਲਿਜਾਊ ਕੌਣ ਸਿਵਿਆਂ ਚ ਕੰਜਰ ਦਿਆ, ਟਰੈਕਟਰਾਂ ਦੀਆਂ ਲੈਂਕਾਂ ਤੇ ਲਿਜਾਣਗੇ ਤੈਨੂੰ।
ਹਾਂ ਜੀ,
ਤੇ ਮਰ ਗਿਆ ਜੌੜੇ ਕੇ ਕੋਠੇ ਤੇ ਭਰਾਵਾ, ਉਧਰ ਦਾ ਪੌੜੀਆਂ ਭੀੜੀਆਂ, ਜੌੜੇ ਕੇ ਥੱਲੇ ਖੜੇ।
ਹਾਂ ਜੀ, ਹਾਂ ਜੀ, ਕੋਠੇ ਤੇ, ਹਾਂ ਜੀ, ਹਾਂ ਜੀ,
ਮੈਂ ਕਿਹਾ ਜੌੜੇ ਕੋਈ ਨਾ ਘਬਰਾ ਨਾ ਵੀ ਇਹ ਤਾਂ ਕੁਦਰਤੀ ਮੌਤ ਹੈ।
ਹਾਂ ਜੀ,
ਉਹ ਕਹਿੰਦਾ ਮੌਤ ਤੋਂ ਨਹੀਂ ਘਬਰਾਏ ਆਪਾਂ। ਮੈਂ ਕਿਹਾ ਫੇਰ?
ਹਾਂ ਜੀ, ਲਾਉਣਾ ਕਿਵੇਂ ਆ?
ਕਹਿੰਦੇ ਇਹਨੂੰ ਲਾਉਣਾ ਕਿਵੇਂ ਆ, ਉਹ ਚੀਜ਼ ਤੋਂ ਘਬਰਾਏ ਆ, ਇਹ ਘਰੇ ਤਾਂ ਪਹੁੰਚਾਉਣਾ।
ਹਾਂ ਜੀ, ਹਾਂ ਜੀ, ਹਾਂ ਜੀ, ਸਹੀ ਗੱਲ ਹੈ ਜੀ।
ਉਹਦਾ ਮੈਂ ਕਿਹਾ ਵੀ ਜੇਸੀਬੀ।
ਜੇਸੀਬੀ ਮੰਗਾਈ, ਉਹਦੀ ਬਾਗਟ ਜੀ ਕੋਠੇ ਤੇ ਰੱਖੀ, ਰੋੜ ਕੇ ਉਹਦੇ ਚ ਕੀਤਾ।
ਹਾਂ ਜੀ।
ਫਿਰ ਉਹਨੇ ਐਂ ਕਰਕੇ ਜੇ ਮਗਰੋਂ ਉੱਠੇ ਆਏ।
ਹਾਂ ਜੀ, ਹਾਂ ਜੀ, ਉੱਠੇ, ਸਹੀ ਗੱਲ ਹੈ, ਹਾਂ ਜੀ।
ਐਂ ਮੈਂ ਕਿਹਾ ਸਹੁਰੇ ਦਾ ਕਿੰਨਾ ਵਜਨ ਹੋ ਗਿਆ ਓਏ।
ਹਾਂ ਜੀ, ਹਾਂ ਜੀ, ਹਾਂ ਜੀ।
ਉੱਥੇ ਜਦੋਂ ਲਗਾਏ ਅਸੀਂ ਕੋਈ ਬਾਣੀਆਂ ਨਾ ਮੋਢਾ ਕਿਹੜਾ ਲਾਵੇ, ਉਹ ਕਹਿੰਦੇ ਚਲੋ ਵੀ ਕਾਨੀ ਆ ਜਾਓ, ਸਾਰੇ ਆਏ ਖੜੇ।
ਮੋਢਾ ਕਿਹੜਾ ਲਾਵੇ ਜੀ। ਹਾਂ ਜੀ। ਹਾਂ ਜੀ।
ਮੈਂ ਕਿਹਾ ਐ ਨਹੀਂ ਕਾਨੀ ਨਹੀਂ ਆ ਜਾਓ, ਇਹਦਾ ਪਾਣੀ ਵਾਲੀ ਬਾਲਟੀ ਵਾਂਗੂ ਡੋਲਾ ਬਾਟੀ ਲੈ ਜਾਣਾ ਪਊ, ਦਸ ਬਾਰਾਂ ਜਾਣੇ ਲੱਗੋ।
ਹਾਂ ਜੀ। ਹਾਂ ਜੀ।
ਲੋਕਾਂ ਦੇ ਚਾਰ ਕਾਨੀ ਰੋਟੀ ਖਾਂਦੇ ਹੁੰਦੇ ਤੇ ਵੀਹ ਪੱਚੀ ਖਾਣਗੇ। ਮੈਂ ਕਿਹਾ ਹੈਂ, ਤੇ ਜਦੋਂ ਲੈ ਗਏ ਫੁੱਲ ਗੱਟਾ ਭਰੀ ਫਿਰਨ, ਐਡਾ ਐਡਾ ਹੱਡ ਨਿਕਲਿਆ ਉਹਦੇ ਚੋਂ ਕੰਜਰ ਦੇ, ਮੈਂ ਕਹਿੰਦਾ ਪਸ਼ੂ ਹੀ ਫੂਕਤਾ ਹੈਂ।
ਵੀਹ ਪੱਚੀ ਖਾਣਗੇ, ਸਹੀ ਗੱਲ ਹੈ ਜੀ। ਹਾਂ ਜੀ। ਹਾਂ ਜੀ। ਹਾਂ ਜੀ। ਨਿਕਲ, ਹਾਂ ਜੀ। ਹਾਂ, ਪਸ਼ੂ ਫੂਕਦਾ, ਸਹੀ ਗੱਲ ਹੈ ਜੀ।
ਤੇ ਜਦੋਂ ਲਾਈ ਆ ਕੇ ਜੱਸਾ ਕਹਿੰਦਾ ਇੱਧਰ ਨੂੰ ਆ ਜਾਓ। ਮੈਂ ਕੀ ਆ? ਕਹਿੰਦਾ ਪਟਾਕਾ ਨਾ ਪੈ ਜੇ, ਕਹਿੰਦਾ ਪਾਥੀਆਂ ਕਿਲੋਮੀਟਰ ਨੂੰ ਜਾਣਗੀਆਂ, ਆ ਬੰਬ ਵਾਂਗੂ ਚੱਲੂ ਇਹ, ਐਡਾ ਸਰੀਰ ਆ।
ਹਾਂ, ਕਿਲੋਮੀਟਰ ਨੂੰ ਜਾਣਗੇ, ਸਹੀ ਗੱਲ ਹੈ ਜੀ। ਹਾਂ ਜੀ, ਹਾਂ।
ਕਹਿੰਦਾ ਮੈਂ ਕਿਹਾ ਸਹੁਰੇ ਤੋਂ ਮੋਰੀ ਮਾਰੀ ਕਰਕੇ ਅੱਗ ਲਾਉਣੀ ਸੀ ਇਹਨੂੰ ਹਨਾ, ਤੇ ਪਹਿਲਾਂ ਫੂਕ ਨਿਕਲ ਜੇ, ਕੀ ਪਤਾ ਹੁੰਦਾ ਬੰਦਾ ਪਾਟਣ ਲੱਗਿਆ ਬਾਈ।
ਹਾਂ ਜੀ। ਹਾਂ ਜੀ, ਹਾਂ ਜੀ, ਹਾਂ ਜੀ। ਹਾਂ ਜੀ, ਹਾਂ ਜੀ।
ਹੋਰ ਮੁੜ ਕੇ ਕਹਿੰਦਾ ਐਵੇਂ ਤੇ ਪਾਥੀਆਂ ਚ ਆ ਜਾਂਗੇ, ਭੱਜ ਲੋ।
ਹਾਂ ਜੀ।
ਤੇ ਇਹੋ ਜਿਹੇ ਬੰਦੇ ਵੀ ਘੱਟ ਖਾਓ ਯਾਰ, ਸਰੀਰ ਤਾਂ ਪਤਲੇ ਰੱਖੋ ਹਨਾ।
ਪਤਲੇ ਰੱਖੋ, ਸਹੀ ਗੱਲ ਹੈ ਜੀ। ਹਾਂ ਜੀ, ਹਾਂ ਜੀ।
ਬਾਹਲਾ ਮੋਟਾ ਸਰੀਰ ਵੀ ਬਾਬਾ ਕੰਮ ਦਾ ਹੈ ਨਹੀਂ, ਬਿਮਾਰੀਆਂ ਬਾਹਲੇ ਮੋਟੇ ਸਰੀਰ ਨੂੰ ਹੀ ਲੱਗਦੀਆਂ।
ਬੋਝਲ ਆ ਜੀ, ਬੋਝਲ, ਬੋਝਲ।
ਮੈਂ ਪਹਿਲਾਂ ਬਾਹਲਾ ਧਈਸਰ ਜਿਹਾ ਹੋ ਗਿਆ ਸੀ, ਆ ਸਾਰਾ ਪੰਪ ਜਾਂ ਮੈਂ ਇੱਕ ਲੈ ਲਿਆ ਕਰਨਾ, ਸਾਹ ਫੇਰ ਨਾ ਆਵੇ।
ਹਾਂ ਜੀ, ਹਾਂ ਜੀ। ਹਾਂ ਜੀ।
ਡਾਕਟਰ ਮੈਨੂੰ ਕਹਿੰਦਾ ਤੇਰਾ weight ਕਿੰਨਾ ਹੈ? ਮੈਂ ਕਿਹਾ ਜੀ ਇੱਕ ਕੁਆਂਟਲ ਤੇ ਸਤਾਰਾਂ ਕਿਲੋ। ਕਹਿੰਦਾ ਬੜਾ ਖੁਸ਼ ਹੋ ਕੇ ਦੱਸਦਾ, ਕਹਿੰਦਾ ਸਾਲਿਆ ਟੈਗ ਤੇ ਤਾਂ ਪਹੁੰਚਿਆ ਪਿਆ।
ਹਾਂ ਜੀ। ਪਹੁੰਚਿਆ ਪਿਆ, ਸਹੀ ਗੱਲ ਹੈ ਜੀ।
ਮੈਂ ਕਿਹਾ ਫੇਰ? ਕਹਿੰਦਾ ਪਚਾਸੀ ਚਾਹੀਦਾ। ਮੈਂ ਕਿਹਾ ਇੱਥੇ ਤਾਂ ਨਹੀਂ ਆਉਣਾ।
ਹਾਂ ਜੀ।
ਕਹਿੰਦਾ ਕਿਉਂ, ਇੱਥੇ ਤਾਂ ਮਰ ਜਾਂਗੇ। ਮੈਂ ਕਿਹਾ ਹੁਣ ਜਾ ਕੇ weight ਘਟਿਆ, ਹਜੇ ਵੀ ਕੁਆਂਟਲ ਤੋਂ ਥੋੜਾ ਜਿਹਾ ਥੱਲੇ ਹੈ।
ਹਾਂ ਜੀ। ਹਾਂ ਜੀ, ਹਾਂ ਜੀ, ਹਾਂ।
ਡਾਕਟਰ ਕਹਿੰਦਾ ਤੇਰਾ ਲੋਡ ਦੇ ਹਿਸਾਬ ਨਾਲ ਹਜੇ ਵੀ ਦਸ ਕਿਲੋ ਵੱਧਦਾ। ਮੈਂ ਕਿਹਾ ਇਦੂਗਾ ਹੂੰ ਮੈਨੂੰ ਬੋਰੀ 'ਚ ਪਾ ਦੇਂਗਾ।
ਹਾਂ ਜੀ, ਹਾਂ ਜੀ, ਹਾਂ ਜੀ।
ਇੱਕ ਮੈਨੂੰ ਸਾਡਾ ਬੰਦਾ ਕਹਿੰਦਾ ਤੇਰਾ ਰੋਬ ਨਹੀਂ ਰਹਿਣਾ, ਕਹਿੰਦਾ ਯਾਰ ਇੰਨਾ ਪਤਲਾ ਨਾ ਹੋਈ। ਮੈਂ ਕਿਹਾ ਕਿਉਂ? ਕਹਿੰਦਾ ਲੋਕਾਂ ਨੇ ਨਹੀਂ ਡਰਨਾ ਤੈਥੋਂ।
ਹਾਂ ਜੀ, ਹਾਂ ਜੀ, ਹਾਂ।
ਅੱਛਾ, ਮੈਂ ਕਿਹਾ ਲੋਕਾਂ ਨੂੰ ਡਰਾਉਣਾ ਤੇ ਫਿਰਦੇ ਆਪਾਂ, ਲੋਕ ਨਹੀਂ ਡਰਦੇ ਹੁਣ।
ਹਾਂ ਜੀ, ਹਾਂ ਜੀ।
ਮੈਂ ਕਿਹਾ ਜੇ ਤੂੰ ਕਵੇਂ ਸਰੀਰ ਸਰੂਰ ਤੋਂ, ਹੁਣ ਤਾਂ ਅਗਲਾ ਡੱਬ ਚੋਂ ਸੜਿਆ ਵਾ ਕੱਟਾ ਕੱਢ ਕੇ ਪਟੂ ਚੂੰ ਕਰਾ ਜਾਂਦਾ।
ਹਾਂ ਜੀ।
ਮੈਂ ਕਿਹਾ ਉਹਦੇ ਹੀ ਪਤਾ ਲੱਗਦਾ ਉਹ ਪਿਆ ਫਲਾਨਿਆਂ ਦਾ ਜੱਕਟਾ, ਕਿਹਨੇ ਮਾਰਿਆ?
ਹਾਂ, ਸਹੀ ਗੱਲ ਆ। ਸਹੀ ਗੱਲ ਆ ਜੀ। ਹਾਂ ਜੀ, ਸਹੀ ਗੱਲ ਆ ਜੀ।
ਉਹ ਉਹਨਾਂ ਦੇ ਚਿੱਠੇ ਵਾਲੇ ਨੇ, ਲੈ ਫੜ ਲੋ ਪੂਛ।
ਹਾਂ ਜੀ, ਹਾਂ ਜੀ। ਸਹੀ ਗੱਲ ਆ ਜੀ।
ਹੈਂ, ਉਹਨੂੰ ਪੁਲਿਸ ਕੁੱਟੀ ਜਾਂਦੀ ਹੁੰਦੀ, ਉਹ ਥੱਲੇ ਪਿਆ ਹੁੰਦਾ ਆਰਾਮ ਨਾਲ, ਉਹਨੂੰ ਕਿਹੜਾ ਸੁਰਤ ਹੁੰਦੀ ਆ।
ਹਾਂ ਜੀ। ਹਾਂ ਜੀ। ਹਾਂ ਜੀ।
ਉਹ ਐਂ ਲੱਗਦਾ ਹੁੰਦਾ ਪੁਲਿਸ ਵਾਲੇ ਚੁੱਕ ਕੱਢਦੇ ਹੁੰਦੇ ਉਹਦੀ, ਉਹ ਤਾਂ ਆਰਾਮ ਨਾਲ ਪਿਆ ਹੁੰਦਾ।
ਹਾਂ ਜੀ, ਹਾਂ ਜੀ। ਸਹੀ ਗੱਲ ਆ, ਸਹੀ ਗੱਲ ਆ ਜੀ।
ਉਹਦਾ ਮੈਂ ਕਿਹਾ ਇਹਨੂੰ ਤਾਂ ਦੋ ਤਿੰਨ ਦਿਨ ਬਾਅਦ ਕੁੱਟੋ ਕੰਜਰ ਦੇ ਨੂੰ, ਫੇਰ ਪਤਾ ਲੱਗੂ ਵੀ ਕਿੱਥੇ ਆ ਮੈਂ।
ਫੇਰ ਪਤਾ ਲੱਗੂ, ਸਹੀ ਗੱਲ ਆ ਜੀ।
ਹੁਣ ਤਾਂ ਇਹ ਨਾਨਕੀ ਪਿਆ ਵੀਰੇ, ਹੁਣ ਤਾਂ ਤੁਸੀਂ ਇਹਦੀ ਢੂਹੀ ਨੱਪੀ ਜਾਂਦੇ ਆ, ਪਟਾ ਮਾਰਦੇ ਆ ਤੁਸੀਂ, ਇਹਨੂੰ ਕੋਈ ਪਤਾ ਨਹੀਂ ਪੱਟੇ ਪੁੱਟੇ ਦਾ ਕਿੱਥੇ ਵੱਜਦਾ, ਪਤਾ ਨਹੀਂ ਕਿਹੜਾ ਨਸ਼ਾ ਬਣਾਤਾ ਯਾਰ।
ਹਾਂ ਜੀ, ਹਾਂ ਜੀ। ਨਾਨਕੀ ਪਿਆ ਜੀ। ਸਹੀ ਗੱਲ, ਸਹੀ ਗੱਲ ਹੈ। ਹਾਂ ਜੀ, ਹਾਂ ਜੀ, ਹਾਂ ਜੀ। ਸਹੀ ਗੱਲ ਹੈ ਜੀ।
ਅੱਗੇ ਡੋਡੇ ਹੁੰਦੇ ਸੀ ਖਾਣੇ, ਆਏ ਹਾਏ ਹਾਏ ਹਾਏ, ਕੀ ਯਾਰ ਕਿਸੇ ਨੂੰ ਮਾੜਾ ਕਹਿਣਾ ਯਾਰ। ਬੰਦਾ ਯਾਰ ਘਰ ਵਾਲੀ ਨੂੰ ਵੀ ਦੋ ਟਾਈਮ ਐ ਨਹੀਂ ਜੀ ਕਰਦਾ ਹੁੰਦਾ ਸੀ ਵੀ ਇਹਨੂੰ ਵੀ ਕੁਛ ਮਾੜਾ ਕਹਿੰਦੇ ਆ, ਭੈਣ ਜੀ ਕਹਿ ਕੇ ਲੰਘ ਜਾਂਦਾ ਸੀ ਕੋਈ ਹੈਂ, ਐ ਚੱਲ ਕੋਈ ਨਹੀਂ ਭੈਣ ਜੀ ਕੰਮ ਕਰੋ, ਘਰ ਦਾ ਕੰਮ ਆਪਣਾ।
ਸਹੀ ਗੱਲ ਹੈ ਜੀ। ਹਾਂ ਜੀ, ਹਾਂ ਜੀ। ਸਹੀ ਗੱਲ ਹੈ ਜੀ। ਹਾਂ ਜੀ। ਹਾਂ ਹਾਂ ਜੀ।
ਘਰ ਵਾਲੀ ਨੇ ਕਹਿਣਾ ਨਪੁੱਤਿਆ ਮੈਂ ਆ, ਉਹ ਹੀ ਜੀ ਕਰਿਆ ਆ, ਕੋਈ ਨਹੀਂ ਪਿਆਰ ਆਉਂਦਾ, ਮਤਲਬ ਕਿ ਪਰਿਵਾਰਕ ਰਿਸ਼ਤੇ ਜੇ ਜਾਗਦੇ ਆ ਸਾਡੇ ਹੈਂ।
ਹੂੰ। ਹਾਂ ਜੀ, ਕਰਿਆ, ਸਹੀ ਗੱਲ ਹੈ ਜੀ। ਪਿਆਰ ਆਉਂਦਾ ਜੀ। ਹਾਂ ਜੀ, ਹਾਂ ਜੀ।
ਚੱਲ ਅਸੀਂ ਜਾਗਦੇ ਆ ਨਾ।
ਹਾਂ ਜੀ।
ਆਏ ਚਹਿਲ, ਤੂੰ ਵੀ ਖੇਡਦਾ ਤਾਂ ਤੂੰ ਵੀ ਪੂਰਾ ਹਨਾ।
ਹਾਂ ਜੀ।
ਇਹ ਸਾਡਾ ਚਹਿਲ ਹੈ। ਇਹ ਕਹਿੰਦੇ ਜਦੋਂ ਰੇਡ ਤੇ ਜਾਂਦਾ ਨਾ, ਮਗਰ ਕਈਆਂ ਦੇ ਨੂੰ ਹੀ ਕੰਡੇ ਖੜੇ ਕਰ ਦਿੰਦਾ।
ਹਾਂ। ਹਾਂ ਜੀ। ਹਾਂ ਜੀ, ਹਾਂ, ਸਹੀ ਗੱਲ ਹੈ।
ਹਾਂ ਵੀ ਅਸੀਂ ਵੀ ਰੇਡ ਪਾਈਏ, ਅਸੀਂ ਵੀ ਰੇਡ ਪਾਈਏ।
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਚਹਿਲ ਨੂੰ ਦੁਨੀਆ ਜਾਣਦੀ ਆ ਕਹਿੰਦੇ।
ਜਾਣਦੇ ਆ, ਜਾਣਦੇ ਸਹੀ ਗੱਲ।
ਉਦੋਂ ਰੈਫਰੀ ਕਹਿੰਦੇ ਇਹ ਚਹਿਲ ਹੈ ਠੂਰ ਦੀ ਧਰਤੀ ਦਾ, ਇਹ ਚੱਲਿਆ ਗੱਭਰੂ ਰੇਡ ਤੇ।
ਹਾਂ ਹਾਂ ਜੀ, ਹਾਂ ਜੀ, ਹਾਂ ਜੀ। ਸਹੀ ਗੱਲ ਹੈ ਜੀ।
ਫੇਰ ਟੋਲੂ ਹੁਣੀ ਚੜਨਗੇ ਬਾਟੀਆਂ ਦੇ ਟਰੱਕਾਂ ਦੀਆਂ ਤੇ ਫੇਰ ਧੋਣਗੇ ਹੈਂ।
ਹਾਂ ਜੀ, ਹਾਂ ਜੀ, ਹਾਂ ਹਾਂ ਜੀ, ਸਹੀ ਗੱਲ ਹੈ ਜੀ।
ਜੇ ਚਹਿਲ ਨੇ ਰੇਡ ਨਾ ਪਾਈ ਫਿਰ ਕਿਸੇ ਨੇ ਨਹੀਂ ਪਾਉਣੀ, ਫਿਰ ਸਾਰੇ ਬਹਿ ਗਏ ਠੁੱਸ।
ਨਹੀਂ ਜੀ ਨਹੀਂ, ਸਹੀ ਗੱਲ ਹੈ ਜੀ। ਸਹੀ ਗੱਲ ਹੈ ਜੀ।
ਫੇਰ ਤਾਂ ਉਹ ਜਿਵੇਂ ਪੰਡਤ ਨੇ ਮਾਲ ਛੱਡਿਆ ਸੀ, ਫਿਰ ਤਾਂ ਉਹ ਗੱਲ ਆ।
ਉਹ ਗੱਲ ਹੋ ਗਈ, ਸਹੀ ਗੱਲ ਹੈ ਜੀ।
ਹਾਂ, ਪੰਡਤ ਨੇ ਡਾਕਟਰ ਨੂੰ ਪੁੱਛਿਆ, ਕਹਿੰਦਾ ਡਾਕਟਰ ਸਾਹਿਬ ਪਰਹੇਜ਼ ਕੀ ਆ? ਉਹ ਕਹਿੰਦਾ ਪਰਹੇਜ਼ ਕੋਈ ਨਹੀਂ, ਦੋ ਤਿੰਨ ਦਿਨ ਸੰਖ ਨਾ ਵਜਾਈ।
ਹਾਂ ਜੀ, ਹਾਂ ਜੀ, ਹਾਂ ਜੀ।
ਇਹ ਆਪਾਂ ਤੈਨੂੰ ਪਹਿਲਾਂ ਕਹਿਤਾ, ਕਿਉਂਕਿ ਉਹ ਬਾਹਲੇ ਜ਼ੋਰ ਨਾਲ ਵੱਜਦਾ ਨਾ।
ਹਾਂ ਜੀ। ਹਾਂ ਜੀ, ਹਾਂ ਜੀ, ਹਾਂ ਜੀ।
ਕਹਿੰਦਾ ਮੂਹਰ ਨੂੰ ਫੂਕ ਨਹੀਂ ਜਾਣੀ, ਪਿੱਛੇ ਨੂੰ ਜਾਊ।
ਪਿੱਛੇ ਨੂੰ ਜਾਓ।
ਹਾਂ, ਲਿਬੜ ਜਾਏਗਾ, ਸੰਖ ਨੇ ਨਹੀਂ ਬੋਲਣਾ।
ਹਾਂ ਜੀ, ਹਾਂ ਜੀ, ਹਾਂ ਜੀ।
ਇਹ ਮੰਨ ਲਈ ਵੀ ਸੰਖ ਗੂੰਗਾ ਹੈ।
ਹਾਂ ਜੀ, ਹਾਂ ਜੀ, ਹਾਂ ਜੀ।
ਹਾਂ, ਸੰਖ ਦਾ ਭਰਾਵਾ ਮੈਂ ਕਿਹਾ ਮਹੀਨੇ ਤਿੰਨ ਨਹੀਂ ਵੱਜਣਾ ਤੇ ਤੂੰ ਹੈਂ।
ਹਾਂ ਜੀ, ਹਾਂ ਜੀ, ਹਾਂ, ਸਹੀ ਗੱਲ ਹੈ ਜੀ।
ਤਿੰਨ ਮਹੀਨੇ ਭੈਣ ਜੋ ਪੱਦ ਮਾਰ ਕੇ ਨਾਲ ਲੈਟਰੀਨ 'ਚ ਜਾਣਾ ਪੈਂਦਾ ਜੇ ਮਾਲ ਛੱਡਿਆ ਹੋਵੇ ਬੰਦੇ ਦਾ।
ਹਾਂ ਜੀ, ਹਾਂ ਜੀ, ਹਾਂ ਜੀ, ਸਹੀ ਗੱਲ ਹੈ ਜੀ।
ਉਦੋਂ ਐਂ ਲੱਗਦਾ ਹੁੰਦਾ ਵੀ ਪਾਣੀ ਜਿਹਾ ਨਿਕਲ ਗਿਆ ਹੈਨਾ, ਸ਼ੱਕ ਜੀ ਪੈਂਦੀ ਐ ਤੇ ਬੰਦਾ ਐ ਹੋ ਜਾਂਦਾ ਜਿਵੇਂ ਜਨਾਨੀ ਨੀ ਜਵਾਕ ਵਾਲੀ ਹੁੰਦੀ, ਨੇਪੇ ਚੋਂ ਨਿਕਲੀ ਵੀ, ਬੰਦਾ ਵੀ ਐਂ ਹੁੰਦਾ।
ਹਾਂ ਜੀ, ਹਾਂ ਜੀ, ਹਾਂ ਜੀ, ਸਹੀ ਗੱਲ ਹੈ ਜੀ। ਪੈਂਦੀ ਪੈਂਦੀ ਹੈ ਜੀ। ਹਾਂ ਜੀ, ਐਂ ਹੋ ਜਾਂਦਾ, ਐਂ ਹੋ ਜਾਂਦਾ ਜੀ।
ਬੰਦੇ ਨੂੰ ਵੀ ਐ ਹੁੰਦਾ ਜਿਵੇਂ ਜਵਾਕ ਜੰਮ ਕੇ ਆਇਆ ਹੁੰਦਾ।
ਸਹੀ ਗੱਲ, ਸਹੀ ਗੱਲ ਹੈ ਜੀ।
ਸਹੀ ਗੱਲ ਆ। ਜਿਵੇਂ ਕਹਿੰਦਾ ਉਹ ਕੋਈ ਬੰਦਾ ਸੀਗਾ ਕੰਜਰ ਦਾ ਨਾ, ਖੇਤ ਗਿਆ, ਖੇਤ ਪਿਆ ਭਰਾਵਾ, ਗੱਲ ਤਾਂ ਉਹੀ ਜਿਹੀ ਹੋਈ ਐ, ਤੇ ਚਾਦਰਾ ਉੱਡ ਗਿਆ ਕਿਤੇ, ਮੂਧਾ ਪਿਆ ਸੀ ਤੇ ਨਛੂੜੀ ਡਿੱਗ ਪਈ ਚਿੱਤੜਾਂ ਤੇ।
ਹਾਂ ਜੀ, ਹਾਂ ਜੀ, ਹਾਂ ਜੀ।
ਉਹ ਜੋ ਗੂੰਦ ਜੀ ਲੱਗੀ ਦੇਖੀ, ਕਹਿੰਦਾ ਆਹ ਯਾਰ ਕੀ ਹੋ ਗਿਆ ਮੇਰੇ ਨਾਲ, ਤਾਂ ਗਲਤ ਬਾਣਾ ਵਰਤ ਗਿਆ।
ਹਾਂ ਜੀ, ਹਾਂ। ਹਾਂ ਜੀ, ਹਾਂ ਜੀ, ਹਾਂ ਜੀ।
ਉਹ ਕੰਜਰ ਦਾ ਫਿਕਰ 'ਚ ਪੈ ਗਿਆ। ਇੱਕ ਬੰਦੇ ਨੂੰ ਪੁੱਛਣ ਲੱਗ ਗਿਆ, ਕਹਿੰਦਾ ਬੰਦੇ ਦੇ ਵੀ ਭਲਾ ਬੱਚਾ ਹੋ ਜਾਂਦਾ?
ਹਾਂ ਜੀ। ਹਾਂ ਜੀ, ਹਾਂ ਜੀ, ਹਾਂ ਜੀ।
ਉਹ ਕਹਿੰਦਾ ਯਾਰ ਹੋ ਸਕਦਾ।
ਹਾਂ ਜੀ, ਹਾਂ ਜੀ।
ਕਹਿੰਦਾ ਯਾਰ ਪਤਾ ਕਿਵੇਂ ਲੱਗੂ? ਕਹਿੰਦਾ ਪਿਸ਼ਾਬ ਚੈੱਕ ਕਰਾਉਣਾ ਪਊ।
ਹਾਂ ਜੀ।
ਉਹਨੇ ਪਊਆ ਪਿਸ਼ਾਬ ਦਾ ਭਰ ਲਿਆ, ਘਰੇ ਰੱਖਤਾ ਬਈ।
ਹਾਂ ਜੀ।
ਘਰ ਵਾਲੀ ਨੂੰ ਕਹਿੰਦਾ ਜੇ ਡੁੱਲ ਗਿਆ ਮਾਰ ਦੂੰ, ਪਿਸ਼ਾਬ ਐ ਇਹ ਚੈੱਕ ਕਰਾਉਣਾ।
ਹਾਂ ਜੀ, ਹਾਂ ਜੀ।
ਘਰ ਵਾਲੀ ਤੋਂ ਝਾੜੂ ਮਾਰਦੀ ਤੋਂ ਪਊਆ ਟੁੱਟ ਗਿਆ ਭੈਣ ਦਾ ਨਾ।
ਟੁੱਟ ਗਿਆ। ਹਾਂ ਜੀ, ਹਾਂ ਜੀ।
ਉਹਨੇ ਆਖਿਆ ਵੀ ਕੁੱਟੂ, ਉਹਨੇ ਆਪ ਦਾ ਕਰਕੇ ਰੱਖਤਾ।
ਕੁੱਟੋ ਜੀ। ਹਾਂ ਜੀ, ਹਾਂ ਜੀ, ਹਾਂ ਜੀ।
ਉਹਨੂੰ ਹੁਣ ਬੱਚਾ ਹੋਣ ਵਾਲਾ ਸੀ, ਤੜਕੇ ਉਹ ਲੈਬੋਰਟਰੀ ਤੇ ਲੈ ਗਿਆ।
ਹਾਂ ਜੀ, ਹਾਂ ਜੀ। ਹਾਂ ਜੀ।
ਡਾਕਟਰ ਕਹਿੰਦਾ ਜੀ ਬੱਚਾ ਤਿੰਨ ਮਹੀਨੇ ਦਾ।
ਹਾਂ ਜੀ।
ਭੈਣ ਜਦੋਂ ਆਂਵਲੀ ਨੂੰ ਤਾਂ ਟੱਟੀਆਂ ਲੱਗ ਗਈਆਂ, ਕਹਿੰਦੇ ਤਾਂ ਤਿੰਨ ਮਹੀਨੇ ਦਾ ਵੀ ਹੋ ਗਿਆ ਕੰਜਰ ਦਾ, ਮੈਂ ਤਾਂ ਹਜੇ ਰੇਂਜ ਲਾਉਣਾ।
ਹਾਂ ਜੀ, ਹਾਂ ਜੀ, ਹਾਂ ਜੀ। ਹਾਂ ਜੀ, ਹਾਂ ਜੀ, ਹਾਂ ਜੀ। ਹਾਂ ਜੀ।
ਉਹਦਾ ਜਿਉਂ ਜਿਉਂ ਮਹੀਨਾ ਚੜੇ ਅਮਲੀ ਕਮਜ਼ੋਰ ਹੁੰਦਾ ਜਾਵੇ, ਜਿਹੜਾ ਜਿਹੜਾ ਕਹਿੰਦਾ ਅਮਲੀ ਕਾ ਕਮਜ਼ੋਰ ਹੁੰਦਾ ਜਾਂਦਾ, ਬਸ ਕਹਿੰਦਾ ਦਿਨ ਨੇੜੇ ਆ, ਦਿਨ ਨੇੜੇ ਆ ਕਹਿੰਦਾ ਕੰਜਰ ਦੇ ਦੇ ਬਸ।
ਹਾਂ ਜੀ, ਹਾਂ ਜੀ, ਹਾਂ ਜੀ। ਹਾਂ ਜੀ।
ਜਦੋਂ ਫਿਰ ਡਾਕਟਰਾਂ ਨੂੰ ਪੁੱਛੇ ਵੀ ਕਿਹੜੇ ਮਹੀਨੇ ਹੁੰਦਾ ਹੁੰਦਾ, ਕਹਿੰਦੇ ਨੌਵੇਂ।
ਹਾਂ ਜੀ।
ਜਦੋਂ ਨੌਵਾਂ ਚੜਿਆ ਖੇਤ ਹੀ ਰਹਿਣ ਲੱਗ ਗਿਆ। ਉਹਨੇ ਆਖਿਆ ਵੀ ਹੁਣ ਕੰਮ ਖਰਾਬ ਹੈ।
ਹਾਂ ਜੀ, ਹਾਂ ਜੀ। ਹਾਂ ਜੀ।
ਟੱਟੀਆਂ ਲੱਗ ਗਈਆਂ ਡਰੇਵੇ ਨੂੰ, ਤੇ ਮਗਰ ਬਰਸੀਨ ਚ ਟੱਟੀ ਬਹਿਣ ਲੱਗਾ, ਮਗਰ ਬੈਠਾ ਹੀ ਖਰਗੋਸ਼।
ਹਾਂ ਜੀ, ਹਾਂ ਜੀ। ਹਾਂ ਜੀ।
ਜਦੋਂ ਕਹਿੰਦਾ ਫਰਰ ਖਰਗੋਸ਼ ਨਿਕਲ ਕੇ ਭੱਜ ਗਿਆ, ਕੰਜਰ ਦੇ ਕਹਿੰਦਾ ਮੂੰਹ ਤਾਂ ਦਿਖਾ ਜਾਂਦਾ।
ਹਾਂ ਜੀ।
ਐਡੀ ਫੁਰਤੀ ਮਾਰੀ, ਕਹਿੰਦਾ ਨਾ ਤੇਰੇ ਪਿਓ ਦਾ ਪਤਾ ਲੱਗਿਆ ਨਾ ਤੇਰਾ ਪਤਾ ਲੱਗਿਆ।
ਹਾਂਜੀ।
ਕੰਜਰ ਦੇ ਕਹਿੰਦਾ ਉਹੋ ਜਿਹਾ ਹੀ ਨਿਕਲਿਆ ਆਪਦੇ ਪਿਓ ਵਰਗਾ ਹੀ ਕਹਿੰਦਾ ਹੈਂ।
ਹਾਂਜੀ।
ਚੱਲ ਕਹਿੰਦਾ ਆਪਣੀ ਜਾਨ ਛੁੱਟੀ, ਕਹਿੰਦਾ ਨਿਬੜਿਆ ਕੰਮ, ਕਹਿੰਦਾ ਅੱਜ ਤੋਂ ਬਾਅਦ ਖੇਤ ਨਹੀਂ ਪੈਣਾ, ਘਰੇ ਪਿਆ ਕਰਾਂਗੇ।
ਸਹੀ ਗੱਲ ਹੈ ਜੀ, ਘਰੇ ਵੀ ਪਿਆ ਕਰਾਂਗੇ ਜੀ।
ਹੈਂ, ਜੋ ਇਹੋ ਜਿਹਾ ਅਮਲੀ ਫਸਿਆ ਕਸੂਤਾ ਭਾਈ, ਇਸ ਕਰਕੇ ਖੇਤ ਨਾ ਪਿਆ ਕਰੋ, ਜਵਾਨਾ ਮਾੜਾ, ਨਜੂੜੇ ਥੱਲੇ ਜਮਾ ਨਹੀਂ ਪੈਣਾ।
ਸਹੀ ਗੱਲ ਹੈ ਜੀ, ਸਹੀ ਗੱਲ ਆ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਹਾਂ, ਇੱਕ ਮੈਰੀ ਤੋਂ ਬਚਣਾ, ਮੈਰੀ ਨਾ ਆ ਜੇ।
ਮੈਰੀ ਤੋਂ ਬਚਣਾ ਜੀ। ਹਾਂਜੀ, ਮੈਰੀ ਨਾ ਜੀ।
ਮੈਰੀ ਮੈਂ ਕਹਿੰਦਾ ਯਾਰ ਟਰੰਪ ਜਿੰਨਾ ਦਬਦਬਾ ਹੈ।
ਹਾਂਜੀ ਹਾਂਜੀ ਹਾਂਜੀ।
ਹੈਂ, ਪ੍ਰਧਾਨ ਮੰਤਰੀ ਤੱਕ ਸੈਲਫੀਆਂ ਲੈਣ ਨੂੰ ਫਿਰਦੇ, ਪੁਲਿਸ ਮੈਰੀ ਨਾਲ ਸੈਲਫੀਆਂ ਲੈਂਦੀ ਹੈ।
ਹਾਂ ਲੈਣਾ, ਹਾਂ ਲੈਂਦੀ ਹੈ, ਲੈਂਦੀ ਹੈ।
ਲੈ ਇਹਨੇ ਮੈਂ ਕਿਹਾ ਕਿਹੜਾ ਬੁਰਜ ਖਲੀਫਾ ਬਣਾਦਾ ਕੰਜਰ ਦਿਓ, ਇਹਦੇ ਨਾਲ ਸੈਲਫੀਆਂ ਲਈ ਜਾਂਦੇ ਹੈਂ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਸੈਲਫੀਆਂ ਲਈ ਜਾਂਦੇ ਜੀ। ਹਾਂਜੀ
ਦੱਸ ਕਹਿੰਦੇ ਕਲਾਕਾਰ ਆ ਯਾਰ ਮੈਰੀ, ਕਹਿੰਦੇ ਹੀਰੋ ਆ।
ਹਾਂਜੀ ਹਾਂਜੀ
ਮੈਂ ਕਿਹਾ ਵਾਕਈ ਹੀਰੋ ਆ ਬਈ।
ਹਾਂਜੀ
ਮੈਰੀ ਨੇ ਕੰਜਰ ਦੇ ਨੇ ਕਹਿੰਦੇ ਚਾਲੀ ਦਫਾ ਵੀਡੀਓ ਵਾਇਰਲ ਕਰੀ ਪਾਕਿਸਤਾਨ 'ਚ, ਕਹਿੰਦਾ ਮੇਰੀ ਚੜ੍ਹਾਈ ਹੋ ਜੇ, ਪਰ ਰਾਤੋਂ ਰਾਤ ਵਾਇਰਲ ਹੋ ਗਿਆ।
ਹਾਂਜੀ ਚਾਲੀ ਹਾਂਜੀ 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 ਚੜਾਈ ਹੋਈ।
ਹੁਣ ਮੈਰੀ ਨੇ ਬਣਾਉਣਾ ਚੈਨਲ, ਲੋਕਾਂ ਨੇ ਸਾਰਿਆਂ ਨੇ ਸਬਸਕ੍ਰਾਈਬ ਕਰਨਾ ਮੈਰੀ ਵੀ, ਕੀ ਪਤਾ ਹੁੰਦਾ ਕਿਹੜੀ ਕਰਤੂਤ ਵਿਖਾਵੇ ਹੈਂ।
ਹਾਂਜੀ ਹਾਂਜੀ ਕਰਨਾ ਜੀ। ਕਿਹੜੀ ਕਰਤੂਤ ਦਿਖਾਵੇ ਜੀ, ਸਹੀ ਗੱਲ ਹੈ ਜੀ। ਹਾਂਜੀ ਹਾਂਜੀ।
ਇਸੇ ਕੰਮ 'ਚ ਹੀ ਉਹਨੂੰ ਕਮਾਈ ਆਉਣ ਲੱਗ ਜਾਣੀ ਹੈ। ਮੈਰੀ ਸਕੀਮ ਦੱਸਦਾ ਤੈਨੂੰ, ਐਂ ਕਰੀ।
ਕਮਾਈ ਆਉਣ ਲੱਗ ਜਾਣੀ। ਹਾਂਜੀ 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 ਹਾਂ ਜੀ।
ਹਾਂ, ਬੰਦਾ ਜਾਏ ਨਾ ਸਬਸਕ੍ਰਾਈਬ ਕਰੇ, ਬੁੜੀ ਪਾਕਿਸਤਾਨ 'ਚ ਕੋਈ ਨਹੀਂ ਰਹਿੰਦੀ, ਸਭ ਨੇ ਕਰ ਲੈਣਾ।
ਹਾਂਜੀ ਹਾਂਜੀ ਹਾਂਜੀ। ਕਰ ਹਾਂ ਹਾਂਜੀ।
ਹਾਂ, ਪੰਜਾਬ ਤੇਰਾ ਹੀ ਹੈ ਉਹ ਇੱਧਰਲਾ, ਛਾ ਗਿਆ ਜੱਟਾ, ਖੜ ਜਾ ਵੋਟਾਂ 'ਚ, ਹੁਣ ਤੂੰ ਵਜ਼ੀਰੇ ਆਜ਼ਮ ਹੈ।
ਇਹ ਸਹੀ ਗੱਲ ਹੈ। ਹਾਂਜੀ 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 ਹਾਂਜੀ
ਹੋਰ ਤੂੰ ਤਾਂ ਮੈਨੂੰ ਪਤਾ ਵੀ ਆਪ ਤੋਂ ਛੋਟਿਆਂ ਨੂੰ ਵੈਸੇ ਮਾਰ ਦੇਣਾ ਤੂੰ, ਇਹ ਜਨਾਨੀਆਂ ਨਾਲ ਨਿਆਂ ਨਹੀਂ ਕਰਨਗੇ, ਵੱਡੇ ਸਰੀਰਾਂ ਵਾਲੇ ਰਹਿਣਗੇ ਜਾਂ ਆਪੇ ਮੈਦਾਂ ਦੇ ਤੁਰੇ ਫਿਰਨਗੇ ਡਰੇ ਵੇ ਵੀ ਨਹੀਂ, ਨਹੀਂ ਮੈਰੀ ਮਾਰ ਦੂ।
ਹਾਂਜੀ ਹਾਂਜੀ। ਸਹੀ ਗੱਲ ਹੈ। ਹਾਂ ਸਹੀ ਗੱਲ ਹੈ। ਹਾਂ ਮੈਰੀ ਮਾਰ ਦੂ, ਸਹੀ ਗੱਲ ਹੈ।
ਹਾਂ ਭਾਈ ਸਾਡਾ ਕੱਦ ਵਧਾਓ।
ਹਾਂਜੀ ਹਾਂਜੀ ਹਾਂਜੀ।
ਕੱਦ ਕਹਿੰਦਾ ਤਾਂ ਨੂੰ ਕਿ ਗਾਂਹ ਨੂੰ, ਕਿ ਗਾਂਹ ਨੂੰ, ਕੱਦ ਵੀ ਦੋ ਤਰ੍ਹਾਂ ਦਾ ਹੁੰਦਾ।
ਹਾਂਜੀ। ਕੱਦ ਵੀ ਦੋ ਤਰ੍ਹਾਂ, ਹਾਂਜੀ।
ਠੀਕ ਹੈ ਜੀ, ਵੀਡੀਓ ਨੂੰ ਵਾਇਰਲ ਕਰਿਓ ਦੱਬ ਕੇ, ਮੈਰੀ ਤੱਕ ਪਹੁੰਚਾਓ, ਮੈਰੀ ਨੂੰ ਪਤਾ ਲੱਗੇ ਬਾਬੇ ਹੁਣੀ ਵੀ ਯਾਦ ਕਰੀ ਜਾਂਦੇ ਆ ਯਾਰ।
ਹਾਂਜੀ ਠੀਕ ਆ ਜੀ। ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਹੈਂ, ਹਾਂ, ਇੱਕ ਗੋਪੀ ਆ ਸਾਡਾ ਹੁਸ਼ਿਆਰਪੁਰ ਦਾ, ਦੁਬਈ 'ਚ ਬੈਠਾ ਉਹ। ਗੋਪੀ ਤੂੰ ਵੇਖ ਲੈ, ਅਬ ਜੋ ਜਹਾਜ਼ ਤੇ ਆਉਣਾ ਪਾਸੇ ਦੀ ਆਉਣਾ ਮੇਰਾ ਵੀਰ, ਉਧਰ ਮੈਰੀ ਨਾ ਲਾ ਦੇ ਪਾਕਿਸਤਾਨ 'ਚ, ਅਸੀਂ ਜ਼ਿੰਮੇਵਾਰ ਨਹੀਂ।
ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਹਾਂ, ਲੋਕ ਲਾ ਕੇ ਆਈ ਭਰਾਵਾ।
ਹਾਂਜੀ ਹਾਂਜੀ
ਮੇਰੀ ਜਹਾਜ਼ਾਂ ਨੂੰ ਬੇਨਤੀ ਆ, ਥੋੜਾ ਜਿਹਾ ਟਰਨ ਮਾਰੋ ਉਧਰੋਂ, ਮੈਰੀ ਦੇ ਨਿਸ਼ਾਨੇ ਤੇ ਨਾ ਲਿਆ ਦਿਓ ਕੋਈ ਬੰਦਾ, ਵੇਖਿਓ ਕਿਤੇ ਮੁੜ ਕੇ ਹੋਰ ਹੀ ਕੰਮ ਹੋ ਜੇ।
ਹਾਂਜੀ ਹਾਂਜੀ। ਸਹੀ ਗੱਲ ਹੈ ਜੀ। ਹਾਂਜੀ ਹਾਂਜੀ।
ਚਲੋ ਠੀਕ ਹੈ ਜੀ, ਧੰਨਵਾਦ ਜੀ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।